ਕਿਸ ਤਰ੍ਹਾਂ ਦੀਆਂ ਪ੍ਰਾਵਧਾਨ ਹੁੰਦੇ ਆ ਵੀ ਕਿਸੇ ਦੀ ਵੀ ਜ਼ਮੀਨ ਕੋਈ ਵੀ ਗੌਰਮੈਂਟ ਆਪਣੀ ਮਰਜ਼ੀ ਨਾਲ ਰਿਕੁਆਇਰ ਕਰ ਸਕਦੀ ਹੈ?
ਮਿੱਟੀ ਨਾਲ ਮਿੱਟੀ ਹੋ ਕੇ ਆਪਣੀ ਰੋਜੀ ਰੋਟੀ ਕਮਾਉਂਦੇ ਨੇ, ਉਹਨਾਂ ਦੇ ਢਿੱਡ ਤੇ ਲੱਤ ਵੱਜ ਰਹੀ ਹੈ। Why? Because ਇੱਕ ਤਾਂ ਇਹ ਸੜਕ ਆਮ ਸੜਕਾਂ ਵਰਗੀ ਹੈ ਨਹੀਂ, ਇਹ ਇੰਡਸਟਰੀਅਲ ਕੋਰੀਡੋਰ ਬਣਾਇਆ ਗਿਆ ਜੀ, ਜਿਹੜਾ ਅੱਗੇ ਜਾ ਕੇ ਇੰਟਰਨੈਸ਼ਨਲ ਟ੍ਰੇਡ ਨੂੰ ਜਦੋਂ ਰਾਹ ਖੁੱਲਣਗੇ ਉਸ ਸਮੇਂ ਯੂਜ਼ ਹੋਏਗਾ। ਜ਼ਿਮੀਂਦਾਰ ਦੇ ਮੰਨੋ ਪੰਜ ਕਿੱਲੇ ਸੀ, ਉਹਦੇ ਦੋ ਦੂਜੇ ਪਾਸੇ ਰਹਿ ਗਏ, ਤਿੰਨ ਇੱਧਰਲੇ ਪਾਸੇ ਰਹਿ ਗਏ। ਮੋਟਰ ਇੱਕ ਹੈ, ਮੋਟਰ ਤਾਂ ਇੱਕ ਪਾਸੇ ਰਹਿ ਜਾਣੀ ਹੈ, ਪਰ ਉਹਦਾ ਦੂਸਰਾ ਜਿਹੜਾ ਖੱਤਾ ਹੈ, ਨਾ ਤਾਂ ਉੱਥੇ ਜਾਣ ਨੂੰ ਉਹਨੂੰ ਰਸਤਾ ਮਿਲਣਾ, ਅੱਠ ਫੁੱਟ ਉੱਚਾ ਲੈਂਡ road ਬਣਨਾ। ਮੈਨੂੰ ਨਾਲ ਦੇ ਖੇਤ ਖੇਤ ਵਾਲੇ ਨੇ ਐਂ ਤਾਂ ਹੈ ਨਹੀਂ ਵੀ ਉਹਨੇ ਦਸ ਫੁੱਟੀ ਪਹੀ ਲਾ ਦੇਣੀ ਆ ਵੀ ਚੱਲ ਤੂੰ ਲੰਘ ਜਾ। ਉਹਨੇ ਮੈਨੂੰ ਅੱਖਾਂ ਕੱਢਣੀਆਂ ਨੇ ਕੱਲ੍ਹ ਨੂੰ ਕਿ ਭਾਈ ਤੇਰਾ ਖੇਤ ਤਾਂ ਲੈਂਡ ਲੌਕਡ ਹੋ ਗਿਆ, ਪਾਣੀ ਦਾ ਤੇਰੇ ਕੋਲ ਸਾਧਨ ਨਹੀਂ, ਮਾਰੂ ਤੇਰੀ ਜ਼ਮੀਨ ਬਣ ਗਈ, ਤੂੰ ਮੈਨੂੰ ਵੇਚ ਦੇ, ਕਿੰਨੇ ਦੀ ਵੇਚਦਾ। ਕੋਈ ਵੀ ਗੱਲ ਮੇਰੇ ਨਾਲ, ਜੇ ਤੁਹਾਨੂੰ ਮੈਂ ਕਹਾਂ ਕਿ ਮੇਰੇ ਨਾਲ ਮੈਨੂੰ ਕੋਈ ਵੀ ਤਕਲੀਫ ਹੈ ਕਿਸੇ ਵੀ ਸਰਕਾਰੀ ਅਦਾਰੇ ਤੋਂ, ਤਾਂ ਫੰਡਾਮੈਂਟਲ ਰਾਈਟਸ ਦੇ ਅੰਡਰ ਮੇਰੇ ਕੋਲੇ ਰਾਈਟ ਹੈ ਕਿ ਮੈਂ ਉਹਨਾਂ ਤੋਂ ਜਵਾਬ ਲਿਖਤ 'ਚ ਲੈ ਸਕਦਾ, ਰੀਜ਼ਨਡ ਆਨਸਰ ਲੈ ਸਕਦਾ।
ਪੈਸੇ ਹੀ ਮੰਨ ਲਓ ਜਿਹੜੀ ਜ਼ਮੀਨ ਉਹਦੀ ਰਹਿ ਗਈ ਇੱਕ ਸਾਈਡ ਤੇ, ਉਹਦੇ ਉਹਨੂੰ ਉਨੀ ਜ਼ਿਆਦਾ ਪੇਮੈਂਟ ਆ ਜਿਹੜੀ ਕਰ ਦਿੰਦੀ ਹੈ ਗੌਰਮੈਂਟ, ਜਾਂ ਕੀ ਹੱਲ ਕੀ ਹੈ ਇਹਦਾ ਵੈਸੇ ਮੁਕੰਮਲ ਜੇ ਆਪਾਂ ਦੇਖੀਏ?
ਮੋਸਟਲੀ ਆਪਣੇ ਕੀ ਦੇਖਿਆ ਜਾਂਦਾ ਹੈ, ਕਲਾਇੰਟ ਵਕੀਲ ਕੋਲੇ ਆਉਂਦੇ ਨੇ, ਕੇਸ ਪਵਾ ਕੇ ਚਲੇ ਜਾਂਦੇ ਆ ਤੇ ਉਸ ਤੋਂ ਬਾਅਦ ਪੁੱਛਦੇ ਤੱਕ ਨਹੀਂ ਕਿ ਸਾਡੇ ਕੇਸ ਦਾ ਬਣਿਆ ਕੀ।
ਜਿਹੜਾ ਜ਼ਮੀਨ ਰਿਕੁਆਇਰ ਹੋ ਰਹੀ ਹੈ ਉਸ ਨੂੰ ਲੈ ਕੇ ਬੜੇ ਧਰਨੇ ਲੱਗ ਰਹੇ ਆ, ਹਾਲਾਂਕਿ ਪੰਜਾਬ ਗੌਰਮੈਂਟ ਤੇ ਸੈਂਟਰ ਗੌਰਮੈਂਟ ਦੇ ਵਿੱਚ ਵੀ ਖਿੱਚੋਤਾਣ ਚੱਲ ਰਹੀ ਹੈ, ਹਨਾ। ਪਿਛਲੇ ਦਿਨੀ ਬਿਆਨ ਆਉਂਦਾ, ਜੇ ਆਪਾਂ ਕਹੀਏ ਜਿਹੜੇ ਸਾਡੇ ਕੇਂਦਰੀ ਮੰਤਰੀ ਨੇ ਉਹਨਾਂ ਦਾ ਬਿਆਨ ਆਇਆ, ਉਸ ਤੋਂ ਬਾਅਦ ਭਗਵੰਤ ਮਾਨ ਸਾਹਿਬ ਦਾ ਬਿਆਨ ਆਉਂਦਾ ਜਿਹੜੇ road ਬਣ ਰਹੇ ਨੇ, road ਅਕਵਾਇਰ ਹੋ ਰਹੀਆਂ ਜ਼ਮੀਨਾਂ, ਉਸ ਨੂੰ ਲੈ ਕੇ ਕਿਸ ਤਰ੍ਹਾਂ ਦੀਆਂ ਪ੍ਰਾਵਧਾਨ ਹੁੰਦੇ ਆ ਵੀ ਕਿਸੇ ਦੀ ਵੀ ਜ਼ਮੀਨ ਕੋਈ ਵੀ ਗੌਰਮੈਂਟ ਆਪਣੀ ਮਰਜ਼ੀ ਨਾਲ ਰਿਕੁਆਇਰ ਕਰ ਸਕਦੀ ਹੈ?
ਘੁੰਮਣ ਸਾਹਿਬ, ਇਹ ਟੌਪਿਕ ਮੇਰੇ ਬੜਾ ਦਿਲ ਦੇ ਕਰੀਬ ਹੈ। Why? Because ਮੇਰੀ ਫੀਲਡ ਆਫ ਵਰਕ we L A C ਦੇ ਨਾਲ ਕਾਫੀ ਰਿਲੇਟਡ ਹੈ, ਲੈਂਡ ਐਕੁਜੀਸ਼ਨ ਮੈਟਰਸ ਦੇ ਨਾਲ। ਅਤੇ ਸੈਕਿੰਡਲੀ ਇੱਕ ਮੈਂ ਵਕੀਲ ਤੋਂ ਪਹਿਲਾਂ ਕਿਸਾਨ ਦਾ ਪੁੱਤ ਹਾਂ, ਅਤੇ ਹੁਣ ਜਿਹੜੀ ਭਾਰਤਮਾਲਾ ਦੇ ਅੰਡਰ ਆਪਣੇ ਗ੍ਰੀਨ ਫੀਲਡ ਕੋਰੀਡੋਰਸ ਬਣ ਰਹੇ ਨੇ, ਪੰਜਾਬ ਦੇ ਵਿੱਚ ਬਹੁਤ ਵੱਡਾ ਨੈਟਵਰਕ ਇੱਕ ਐਸਟੈਬਲਿਸ਼ ਹੋ ਰਿਹਾ, ਜਿਹੜਾ ਕਿ ਸੜਕ ਬਣਨੀ ਹੈ ਅੱਠ ਫੁੱਟ ਧਰਤੀ ਤੋਂ ਚੱਕ ਕੇ। ਉਹ ਮੈਂ ਕੋਈ ਕੇਸ ਆਰਗਿਊ ਕਰ ਰਿਹਾ ਸੀ ਬਿਫੋਰ ਦੀ ਹਾਈ ਕੋਰਟ, ਅਤੇ ਉੱਥੇ ਜੱਜ ਸਾਹਿਬ ਨੂੰ ਅਸੀਂ ਕੁਛ ਓਬਜੈਕਸ਼ਨਸ ਦਿੱਤੀਆਂ ਕਿ ਸਾਡੀ ਸੁਣਵਾਈ ਨਹੀਂ ਹੋ ਰਹੀ ਜੀ ਕਿਸਾਨਾਂ ਦੀ। ਮੈਂ ਕਿਸਾਨਾਂ ਦੇ ਬਿਹਾਫ 'ਤੇ ਉਹ ਕੇਸ ਲੜ ਰਿਹਾ ਸੀ, ਕੋਈ ਪੰਜਾਹ ਸੱਠ ਕਿਸਾਨਾਂ ਦੇ ਬਿਹਾਫ 'ਤੇ। ਅਤੇ ਉੱਥੇ ਜੱਜ ਸਾਹਿਬ ਕਹਿੰਦੇ ਵੀ ਤੁਹਾਨੂੰ ਖੁਸ਼ ਹੋਣਾ ਚਾਹੀਦਾ, ਤੁਹਾਡੇ ਖੇਤਾਂ ਦੇ ਵਿੱਚੋਂ ਜ਼ਮੀਨ ਦੇ ਵਿੱਚੋਂ ਸੜਕ ਨਿਕਲ ਰਹੀ ਆ, ਉੱਥੇ ਡਿਵੈਲਪਮੈਂਟ ਆਏਗੀ। ਮੈਂ ਕਿਹਾ ਜੱਜ ਸਾਹਿਬ, ਡਿਵੈਲਪਮੈਂਟ ਨੂੰ ਜੀ ਆਇਆਂ ਨੂੰ ਹੈ ਜੀ, ਬਟ ਡਿਵੈਲਪਮੈਂਟ ਦੇ ਨਾਲ ਜਿਹੜੇ ਖੇਤਾਂ ਤੋਂ ਮਿੱਟੀ ਨਾਲ ਮਿੱਟੀ ਹੋ ਕੇ ਆਪਣੀ ਰੋਜੀ ਰੋਟੀ ਕਮਾਉਂਦੇ ਨੇ, ਉਹਨਾਂ ਦੇ ਢਿੱਡ ਤੇ ਲੱਤ ਵੱਜ ਰਹੀ ਹੈ। Why? Because ਇੱਕ ਤਾਂ ਇਹ ਸੜਕ ਆਮ ਸੜਕਾਂ ਵਰਗੀ ਹੈ ਨਹੀਂ, ਇਹ ਇੰਡਸਟਰੀਅਲ ਕੋਰੀਡੋਰ ਬਣਾਇਆ ਗਿਆ ਜੀ, ਜਿਹੜਾ ਅੱਗੇ ਜਾ ਕੇ ਇੰਟਰਨੈਸ਼ਨਲ ਟ੍ਰੇਡ ਨੂੰ ਜਦੋਂ ਰਾਹ ਖੁੱਲਣਗੇ ਉਸ ਸਮੇਂ ਯੂਜ਼ ਹੋਏਗਾ, ਅਤੇ ਉਸ ਉਸ ਸਮੇਂ ਗੇਟਵੇ ਆਫ ਇੰਡੀਆ ਤੁਸੀਂ ਪੰਜਾਬ ਨੂੰ ਕਹਿ ਸਕਦੇ ਹੋ ਕਿ ਉਰੋਂ ਇੰਨਾ ਜ਼ਿਆਦਾ ਟ੍ਰੇਡ ਹੋਣ ਲੱਗ ਜਾਏਗਾ।
ਉਹਦੇ ਵਿੱਚ ਪ੍ਰੋਬਲਮ ਕੀ ਆ ਰਹੀ ਹੈ? ਐਕਟ ਬੜਾ ਕਲੀਅਰ ਹੈ ਜੀ। ਦੋ ਹਜ਼ਾਰ ਤੇਰਾਂ ਦੇ ਵਿੱਚ ਇਹਦੇ ਵਿੱਚ ਅਮੈਂਡਮੈਂਟ ਲਿਆਂਦੀ ਗਈ ਸੀ ਕਿ ਜੋ ਵੀ ਐਕਵਾਇਰ ਹੋਣੀ ਹੈ ਜ਼ਮੀਨ, ਉਹਦੇ ਵਿੱਚ ਜਿਹਦੀ ਜ਼ਮੀਨ ਐਕਵਾਇਰ ਹੋ ਰਹੀ ਹੈ ਉਹਨੂੰ ਫੇਅਰਲੀ ਕੰਪਨਸੇਟ ਕੀਤਾ ਜਾਵੇ। ਫੇਅਰਲੀ ਕੰਪਨਸੇਸ਼ਨ ਦਾ ਜਿਹੜਾ ਇੱਕ ਡੈਫੀਨੇਸ਼ਨ ਹੈ, ਉਹ ਇਹ ਹੈ ਕਿ ਬੰਦੇ ਨੂੰ ਜੋ ਉਹਦਾ ਲੈਂਡ ਜਾ ਰਿਹਾ, ਇੱਕ ਤਾਂ ਉਹਦੀ ਪ੍ਰਾਈਸ ਦਿੱਤੀ ਜਾਵੇ, ਸੈਕਿੰਡ ਉਹਨੂੰ ਉਹ ਲੈਂਡ ਦੇ ਨਾਲ ਜੋ ਉਹਦਾ ਲੋਸ ਹੋ ਗਿਆ ਕਮਾਈ ਦਾ, ਉਹਦਾ ਉਹਨੂੰ ਹਰਜਾਨਾ ਦਿੱਤਾ ਜਾਵੇ, ਫਿਰ ਉਹਨੂੰ ਉਜਾੜ ਭੱਤਾ ਦਿੱਤਾ ਜਾਵੇ ਅਤੇ ਫਿਰ ਉਹਨੂੰ ਫਿਊਚਰ ਦੇ ਵਾਸਤੇ ਵੀ ਸਿਕਿਉਰ ਕੀਤਾ ਜਾਵੇ, ਤਾਂ ਕਿਤੇ ਜਾ ਕੇ ਉਹ ਬੰਦਾ ਤੁਹਾਨੂੰ ਲੈਂਡ ਸਰਕਾਰ ਨੂੰ ਦਿੰਦਾ ਅਤੇ ਫਿਰ ਉਹ ਆਪਣਾ ਫਿਊਚਰ ਸਿਕਿਉਰ ਕਰਦਾ। ਦਿੱਕਤਾਂ ਕੀ ਨੇ? ਜਦੋਂ ਇੱਕ ਸੜਕ ਕਿਸੇ ਖੇਤ ਵਿੱਚੋਂ ਨਿਕਲ ਜਾਂਦੀ ਹੈ, ਜਿਹੜੀਆਂ ਹੁਣ ਸਮੇਂ ਦੀਆਂ ਸੜਕਾਂ ਆਪਣੇ ਬਣਨ ਜਾ ਰਹੀਆਂ ਨੇ ਅਤੇ ਬਣ ਰਹੀਆਂ ਨੇ ਅਤੇ ਲੈਂਡ ਐਕਵਾਇਰ ਹੋ ਗਿਆ ਕੁਛ ਅਤੇ ਕੁਛ ਐਕਵਾਇਰ ਹੋ ਰਿਹਾ, ਉਹਦੇ ਵਿੱਚ ਕਈ ਜ਼ਿਮੀਂਦਾਰਾਂ ਨਾਲ ਕੀ ਪ੍ਰੋਬਲਮ ਫੇਸ ਕਰ ਰਹੇ ਨੇ ਉਹ ਕਿ ਲੈਂਡ ਦੇ ਵਿਚਾਲਿਓਂ ਕੋਈ ਟੇਬਲ ਹੈ, ਜਿਵੇਂ ਵਿਚਾਲਿਓਂ ਨਿਕਲ ਗਈ road ਜਾਂ ਉਹ ਪ੍ਰਪੋਜ਼ ਹੋ ਗਈ ਕਿ ਇੱਥੋਂ road ਨਿਕਲਣੀ ਆ, ਉਹਦੇ ਜ਼ਿਮੀਂਦਾਰ ਦੇ ਮੰਨੋ ਪੰਜ ਕਿੱਲੇ ਸੀ, ਉਹਦੇ ਦੋ ਦੂਜੇ ਪਾਸੇ ਰਹਿ ਗਏ, ਤਿੰਨ ਇੱਧਰਲੇ ਪਾਸੇ ਰਹਿ ਗਏ। ਮੋਟਰ ਇੱਕ ਹੈ, ਮੋਟਰ ਤਾਂ ਇੱਕ ਪਾਸੇ ਰਹਿ ਜਾਣੀ ਹੈ, ਪਰ ਉਹਦਾ ਦੂਸਰਾ ਜਿਹੜਾ ਖੱਤਾ ਹੈ, ਨਾ ਤਾਂ ਉੱਥੇ ਜਾਣ ਨੂੰ ਉਹਨੂੰ ਰਸਤਾ ਮਿਲਣਾ, ਅੱਠ ਫੁੱਟ ਉੱਚਾ ਲੈਂਡ road ਬਣਨਾ, road ਦੇ ਆਲੇ ਦੁਆਲੇ ਸਲਿੱਪ road ਐਸੀ ਹੈ। ਮੈਂ ਪਿੱਛੇ ਜੇ ਰਾਜਸਥਾਨ ਗਿਆ, ਉੱਥੇ ਦੇਖੀ ਮੈਂ road ਬਣੀ ਹੋਈ, ਉਹਦੇ ਵਿੱਚ ਅੱਠ ਫੁੱਟ ਚੱਕ ਕੇ road ਬਣਾਈ ਗਈ ਹੈ। ਐਨੀਮਲਸ ਨੂੰ ਵੀ ਪਾਸੇ ਛੱਡੇ ਗਏ ਨੇ ਉੱਥੇ, ਜਿਹੜੇ ਉਰੇ ਵੀ ਚਲੋ ਪ੍ਰਪੋਜ਼ਡ ਨੇ ਕਿ ਛੱਡਣਗੇ ਪੰਜਾਬ ਦੇ ਵਿੱਚ ਵੀ, ਪਰ ਰਾਜਸਥਾਨ ਦੀਆਂ ਖੇਤੀਆਂ ਅਤੇ ਪੰਜਾਬ ਦੀਆਂ ਖੇਤੀਆਂ 'ਚ ਬਹੁਤ ਫਰਕ ਹੈ। ਰਾਜਸਥਾਨ ਦੇ ਵਿੱਚ ਹਲੇ ਵੀ ਪੁਰਾਣੇ ਸਮੇਂ ਵਾਂਗ ਖੇਤੀਆਂ ਹੋ ਰਹੀਆਂ, ਜਵਾਰ ਬਾਜਰੇ ਬੀਜੇ ਜਾ ਰਹੇ ਨੇ। ਉਰੇ ਬਹੁਤ technical extensive I would say ਕਿ ਇੱਕ ਖੇਤੀ ਹੋ ਰਹੀ ਹੈ। ਟਰੈਕਟਰ ਵੀ ਅੱਜ ਕੱਲ੍ਹ ਬਾਰਾਂ ਬਾਰਾਂ ਫੁੱਟ ਉੱਚੇ ਲੈ ਗਏ ਲੈ ਆਏ ਨੇ ਲੋਕ, ਜਿਨ੍ਹਾਂ ਕੋਲੇ ਸੌ ਸੌ ਕਿੱਲੇ ਦੀ ਖੇਤੀ ਆ, ਉਹ ਟਰੈਕਟਰ ਵੀ ਵੱਡੇ ਲੈ ਕੇ ਆਏ ਨੇ, ਜਿਹੜੇ ਕਿ ਪੈਸੇਜ ਪ੍ਰਪੋਜ਼ਡ ਨੇ ਉਹਨਾਂ ਦੇ ਵਿੱਚੋਂ ਲੰਘ ਕੇ ਜਾ ਹੀ ਨਹੀਂ ਸਕਦੇ। ਅਤੇ ਕੰਬਾਈਨਾਂ ਦੀ ਆਪਾਂ ਸੋਚ ਵੀ ਨਹੀਂ ਸਕਦੇ ਕਿ ਉਹ road ਦੇ ਵਿੱਚੋਂ ਦੀਆਂ ਥੱਲੋਂ ਦੀ ਲੰਘ ਜਾਣਗੇ, ਕਿਉਂਕਿ ਉਹ road ਦੇ ਪੈਸੇਜ ਨੇ ਜਿਹੜੇ ਬਹੁਤ ਲੰਮੇ ਲੰਮੇ ਛੱਡੇ ਹੋਏ ਨੇ ਕਿ ਪੰਜਾਹ ਸੌ ਕਿਲੋਮੀਟਰ ਬਾਅਦ ਇੱਕ ਵੱਡਾ ਪੈਸੇਜ ਆਏਗਾ ਜਿੱਥੋਂ ਤੁਸੀਂ ਚੜ੍ਹ ਸਕਦੇ ਹੋ ਅਤੇ ਐਗਜ਼ਿਟ ਕਰ ਸਕਦੇ ਹੋ।
ਤੁਸੀਂ ਕਹਿੰਦੇ ਹੋ ਪਟੀਸ਼ਨ ਪਾਈ, ਉਸ ਤੋਂ ਬਾਅਦ ਉਹ ਫਾਈਲ ਕਰ ਦਿੱਤੀ ਗਈ, ਹੁਣ ਧਰਨੇ ਲੱਗੇ ਹੋਏ ਆ। ਇਸ ਦਾ ਕੋਈ ਮੁਕੰਮਲ ਹੱਲ ਕੀ ਲੱਗੂਗਾ, ਕੋਈ ਨਿਕਲੂਗਾ, ਜਾਂ ਕਿਸਾਨ ਕੀ ਚਾਹੁੰਦੇ ਆ ਵੀ ਉਹਨਾਂ ਨੂੰ ਕੋਈ ਪੈਸੇ ਜ਼ਿਆਦਾ ਮਿਲਣ, ਜਾਂ ਫਿਰ ਜਿਵੇਂ ਤੁਸੀਂ ਕਿਹਾ ਇਹ ਤਾਂ ਬਹੁਤ ਵੱਡੀ ਪ੍ਰੋਬਲਮ ਹੈ, ਜੇ ਕਿਸੇ ਨੇ ਜੇ ਕਿਸੇ ਦੇ ਦੋ ਤਿੰਨ ਕਿੱਲੇ ਇੱਧਰ ਆ ਗਏ, ਇੱਕ ਦੋ ਇੱਧਰ ਆ ਗਿਆ, ਤਾਂ ਉਹਨੂੰ ਆਉਣ ਜਾਣ ਦੇ ਲਈ ਹੀ ਬਹੁਤ ਲੰਬਾ ਜਿਹੜਾ ਵਲਾ ਪਊਗਾ ਉਸ ਦੇ ਲਈ।
ਇੱਕ ਹੋਰ ਚੀਜ਼ ਦੇਖੋ ਘੁੰਮਣ ਸਾਹਿਬ, ਜਦੋਂ ਇਹ ਸੜਕ ਨਿਕਲ ਜਾਣੀ ਆ ਕਿਸੇ ਦੀ road ਜ਼ਮੀਨ ਦੇ ਵਿੱਚੋਂ, ਹੁਣ ਤਾਂ ਸਾਰਿਆਂ ਦੇ ਖੱਤੇ ਹੈਗੇ ਆ, ਵੱਟਾਂ ਨਾਲ ਵੱਟ ਲੱਗਦੀ ਆ, ਨਾ ਤਾਂ ਵੱਟ ਤੋਂ ਦੀ ਟਰੈਕਟਰ ਨਿਕਲ ਸਕਦਾ ਨਾ ਕੁਛ ਹੋਰ। ਜਿੰਨੀ ਕੁ ਮੇਰਾ ਚਲੋ ਐਕਸਪਰਟੀਜ਼ ਇਹ ਮਾਮਲੇ 'ਚ ਹੈਗੀ ਆ, ਤਾਂ ਇੱਕ ਸਰਵਿਸ road ਤਾਂ ਸਰਕਾਰ ਲੈ ਰਹੀ ਆ ਸਾਈਡ 'ਤੇ, ਬਟ ਸਰਵਿਸ road ਇਸ ਕਰਕੇ ਨਹੀਂ ਲੈ ਰਹੀ ਕਿ ਕੱਲ੍ਹ ਨੂੰ ਬੰਦਾ ਉੱਧਰੋਂ ਆਪਣੇ ਖੇਤ ਨੂੰ ਜਾਣ ਨੂੰ ਯੂ ਟਰਨ ਲਏ ਅਤੇ ਉਹ ਸਰਵਿਸ road 'ਤੇ ਚੜ੍ਹ ਕੇ ਆਪਣੇ ਖੇਤ 'ਚ ਪਹੁੰਚ ਜੇ, ਇਸ ਪਰਪਸ ਲਈ ਉਹ ਸਰਵਿਸ road ਨਹੀਂ ਲਈ ਜਾ ਰਹੀ। ਉਹ ਸਰਵਿਸ ਲੋਡ road ਲਈ ਜਾ ਰਹੀ ਹੈ ਇਸ ਪਰਪਸ ਲਈ ਕਿ ਕੱਲ੍ਹ ਨੂੰ ਇਹ ਸੜਕਾਂ ਚੌੜੀਆਂ ਵੀ ਕਰਨ ਦੀ ਲੋੜ ਪੈ ਸਕਦੀ ਹੈ, ਅਤੇ ਉਹ ਸਰਵਿਸ road ਇਹਨਾਂ ਨੇ ਆਸੇ ਪਾਸਿਓਂ ਛੇ ਛੇ ਫੁੱਟ ਦੀ ਕੰਧ ਕਰਕੇ ਬੰਦ ਕਰ ਦੇਣੀ ਹੈ, ਤਾਂ ਤੁਸੀਂ ਉੱਥੇ ਤਾਂ ਲੰਘ ਕੇ ਜਾ ਹੀ ਨਹੀਂ ਸਕਦੇ ਆਪਣੇ ਖੇਤ 'ਚ। ਜਦੋਂ ਤੁਹਾਡੇ ਸੜਕ ਨਿਕਲ ਜਾਣੀ ਹੈ ਤਾਂ ਮੇਰਾ ਖੇਤ ਦਾ ਦੋ ਢਾਈ ਕਿੱਲੇ ਦਾ ਹਿੱਸਾ ਮਤਲਬ ਇੱਧਰ ਰਹਿ ਗਿਆ, ਉਹ ਉਹਦੇ ਕੋਲੇ ਪੈਸੇਜ ਮੇਰੇ ਕੋਲ ਹੈਗਾ, ਦੂਜੇ ਪਾਸੇ ਮੇਰਾ ਲੈਂਡ ਲੋਕਡ ਹੋ ਜਾਣਾ। ਮੈਨੂੰ ਨਾਲ ਦੇ ਖੇਤ ਖੇਤ ਵਾਲੇ ਨੇ ਐਂ ਤਾਂ ਹੈ ਨਹੀਂ ਵੀ ਉਹਨੇ ਦਸ ਫੁੱਟੀ ਪਹੀ ਲਾ ਦੇਣੀ ਆ ਵੀ ਚੱਲ ਤੂੰ ਲੰਘ ਜਾ। ਉਹਨੇ ਮੈਨੂੰ ਅੱਖਾਂ ਕੱਢਣੀਆਂ ਨੇ ਕੱਲ੍ਹ ਨੂੰ ਕਿ ਭਾਈ ਤੇਰਾ ਖੇਤ ਤਾਂ ਲੈਂਡ ਲੋਕਡ ਹੋ ਗਿਆ, ਪਾਣੀ ਦਾ ਤੇਰੇ ਕੋਲ ਸਾਧਨ ਨਹੀਂ, ਮਾਰੂ ਤੇਰੀ ਜ਼ਮੀਨ ਬਣ ਗਈ, ਤੂੰ ਮੈਨੂੰ ਵੇਚ ਦੇ, ਕਿੰਨੇ ਦੀ ਵੇਚਦਾ। ਆਹ ਜਿਹੜੇ ਹੈਗੀ ਲਿਟੀਗੇਸ਼ਨ, ਇਹਨਾਂ ਨੇ ਤਾਂ ਫਲੱਡ ਗੇਟਸ ਖੋਲ੍ਹ ਦੇਣੇ ਆ। ਹੁਣ ਪਾਰਟੀਸ਼ਨਾਂ ਦੇ ਮ ਮਸਲੇ ਜ਼ਮੀਨਾਂ ਦੇ ਹੀ ਨਹੀਂ ਮੁੱਕ ਰਹੇ, ਵੱਟਾਂ ਦੇ ਰੌਲੇ ਨਹੀਂ ਮੁੱਕ ਰਹੇ, ਕੱਲ੍ਹ ਨੂੰ ਇਹ ਇੱਕ ਬਹੁਤ ਵੱਡੇ ਰੌਲਿਆਂ ਨੂੰ ਥਾਂ ਹੋ ਜਾਣਾ ਸੜਕਾਂ ਦੇ ਬਣਨ ਤੋਂ ਬਾਅਦ। ਤਾਂ ਜੇ ਆਪਾਂ ਇਹਦੇ ਹੱਲ ਦੀ ਗੱਲ ਕਰੀਏ, ਕਿਉਂ ਆਪਾਂ ਹੁਣ ਇਕੱਲੀ ਕੰਪਲੇਂਟ ਕਰੀ ਜਾਈਏ ਉਹ ਵੀ ਵਧੀਆ ਨਹੀਂ ਲੱਗਦਾ, ਤਾਂ ਜਿੰਨਾ ਕੁ ਮੇਰਾ ਦਸ ਬਾਰਾਂ ਸਾਲ ਦਾ ਐਕਸਪੀਰੀਅੰਸ ਫੀਲਡ 'ਚ ਹੈਗਾ, ਤਾਂ ਇਹਦਾ ਹੱਲ ਇਹ ਹੈ ਜੀ, ਪਹਿਲਾਂ ਤਾਂ ਆਪਾਂ ਲਿਖਣੀ ਆ ਡੀ ਆਰ ਓ ਨੂੰ ਓਬਜੈਕਸ਼ਨਸ। ਡੀ ਆਰ ਓ ਨੇ ਮੰਨੋ ਨਹੀਂ ਕੁਛ ਕੀਤਾ ਤਾਂ ਆਪਾਂ ਨੂੰ ਆਪਣੀ ਜੁੱਤੀ ਘਸਾਉਣ ਦੀ ਲੋੜ ਨਹੀਂ ਵਾਰੀ-ਵਾਰੀ ਸਰਕਾਰੀ ਦਫ਼ਤਰੀ ਜਾ ਕੇ ਉੱਥੇ ਧਰਨੇ ਲਾਉਣ ਦੀ। ਚਲੋ ਸੈਂਟੀਮੈਂਟਲ ਵੈਲਿਊ ਵੀ ਹੁੰਦੀ ਹੈ ਕਈ ਚੀਜ਼ਾਂ ਦੀ, ਤਾਂ ਆਪਾਂ ਉਹਦੇ ਵਿੱਚ ਕੀ ਕਰ ਸਕਦੇ ਹਾਂ, ਆਪਾਂ ਰਿਟ ਪਟੀਸ਼ਨ ਆਪਣੇ ਕੋਲੇ ਹਾਈ ਕੋਰਟ ਦਾ ਦਰਵਾਜ਼ਾ ਖੜਕਾਉਣ ਦਾ ਬਹੁਤ ਵਧੀਆ ਹੀਲਾ ਹੈਗਾ। ਜੇ ਕੋਈ ਸਰਕਾਰੀ ਆਫਿਸਰ ਆਪਣਾ ਕੰਮ ਨਹੀਂ ਕਰ ਰਿਹਾ ਤਾਂ ਆਪਾਂ ਮੈਂਡਮਸ ਪਾ ਸਕਦੇ ਹਾਂ, ਹਾਈ ਕੋਰਟ 'ਚ ਸਿੱਧੀ ਰਿਟ ਪਾ ਸਕਦੇ ਹਾਂ। ਹਾਈ ਕੋਰਟ ਫਿਰ ਉਹਨੂੰ ਪੁੱਛੇਗਾ ਵੀ ਭਾਈ ਤੂੰ ਇੰਨੇ ਦਿਨ ਹੋ ਗਏ ਇਹਨਾਂ ਦਾ ਆਨਸਰ ਕਿਉਂ ਨਹੀਂ ਦਿੱਤਾ। ਕੋਈ ਵੀ ਗੱਲ ਮੇਰੇ ਨਾਲ, ਜੇ ਤੁਹਾਨੂੰ ਮੈਂ ਕਹਾਂ ਕਿ ਮੇਰੇ ਨਾਲ ਮੈਨੂੰ ਕੋਈ ਵੀ ਤਕਲੀਫ ਹੈ ਕਿਸੇ ਵੀ ਸਰਕਾਰੀ ਅਦਾਰੇ ਤੋਂ, ਤਾਂ ਫੰਡਾਮੈਂਟਲ ਰਾਈਟਸ ਦੇ ਅੰਡਰ ਮੇਰੇ ਕੋਲੇ ਰਾਈਟ ਹੈ ਕਿ ਮੈਂ ਉਹਨਾਂ ਤੋਂ ਜਵਾਬ ਲਿਖਤ 'ਚ ਲੈ ਸਕਦਾ, ਰੀਜ਼ਨਡ ਆਨਸਰ ਲੈ ਸਕਦਾ।
ਤੇ ਜੇ ਆਪਾਂ ਗੱਲ ਕਰੀਏ ਡਿਵੈਲਪਮੈਂਟ ਦੀ ਤਾਂ ਜਿਵੇਂ ਸਰਕਾਰਾਂ ਕਹਿੰਦੀਆਂ ਇਸ ਦਾ ਡਿਵੈਲਪਮੈਂਟ ਕਰਨੀ ਹੈ, ਇਸ ਕਰਕੇ ਅਸੀਂ ਰਿਕੁਆਇਰ ਕਰ ਰਹੇ ਹਾਂ। ਤੁਸੀਂ ਹੁਣੇ ਕਿਹਾ ਕਿ ਉਹਨੂੰ ਤੁਸੀਂ ਰੋਕ ਵੀ ਨਹੀਂ ਸਕਦੇ ਡਿਵੈਲਪਮੈਂਟ ਦੇ ਕੰਮ ਦੇ ਲਈ, ਜੇ ਪਬਲਿਕ ਪਰਪਸ ਦੇ ਲਈ ਜੋ ਕੋਈ ਚੀਜ਼ ਤੁਹਾਡੀ ਯੂਜ਼ ਹੁੰਦੀ ਹੈ, ਤਾਂ ਹੱਲ ਫਿਰ ਇਸ ਦਾ ਕੀ ਹੋ ਸਕਦਾ?
ਭਾਜੀ ਇਹਦੇ ਵਿੱਚ ਹੱਲ ਹੈ ਕਿ ਜਿਹਦੀ ਲੈਂਡ ਓਨਰ ਦੀ ਜ਼ਮੀਨ ਆ ਗਈ, ਉਹਨੂੰ ਸਭ ਤੋਂ ਪਹਿਲਾਂ ਪ੍ਰੋਐਕਟਿਵ ਹੋਣਾ ਪੈਣਾ। ਮੋਸਟਲੀ ਆਪਣੇ ਕੀ ਦੇਖਿਆ ਜਾਂਦਾ, ਕਲਾਇੰਟ ਵਕੀਲ ਕੋਲੇ ਆਉਂਦੇ ਨੇ, ਕੇਸ ਪਵਾ ਕੇ ਚਲੇ ਜਾਂਦੇ ਆ ਅਤੇ ਉਸ ਤੋਂ ਬਾਅਦ ਪੁੱਛਦੇ ਤੱਕ ਨਹੀਂ ਕਿ ਸਾਡੇ ਕੇਸ ਦਾ ਬਣਿਆ ਕੀ। ਮੈਂ ਇੱਥੇ ਇਹ ਨਹੀਂ ਕਹਿੰਦਾ ਕਿ ਇੱਕ ਵਾਰ ਤੁਸੀਂ ਕੇਸ ਦੇ ਤਾ ਤਾਂ ਉਸ ਤੋਂ ਬਾਅਦ ਰੋਜ਼ ਤੁਸੀਂ ਪੁੱਛੋ, ਬਟ ਓਬਵੀਅਸਲੀ ਤੁਸੀਂ ਪ੍ਰੋਐਕਟਿਵ ਰਹੋ। ਪ੍ਰੋਐਕਟਿਵ ਰਹਿਣ ਦਾ ਤੁਹਾਡਾ ਮੇਰਾ ਕਹਿਣ ਦਾ ਮਤਲਬ ਕੀ ਹੈ, ਜੇ ਤੁਹਾਡਾ ਕੇਸ ਨੀਚੇ ਆਪਾਂ ਮੰਨੋ ਆਰਬਿਟ੍ਰੇਸ਼ਨ ਚੱਲ ਪਈ, ਆਰਬਿਟ੍ਰੇਸ਼ਨ ਟਾਈਮ ਬਾਊਂਡ ਹੁੰਦੀ ਹੈ, ਉਹਦਾ ਸਾਲ ਦਾ ਟਾਈਮ ਹੈ, ਛੇ ਮਹੀਨੇ ਦਾ ਹੋਰ ਐਕਸਟੈਂਡ ਹੋ ਜਾਂਦਾ ਐਜ਼ ਪਰ ਐਕਟ ਜੇ ਮੈਂ ਗੱਲ ਕਰਾਂ ਮੋਟੀ ਮੋਟੀ। ਜਦੋਂ ਤੁਹਾਨੂੰ ਸਾਲ ਟੱਪਿਆ, ਤੁਸੀਂ ਨਾਲ ਦੀ ਨਾਲ ਹਾਈ ਕੋਰਟ ਤੋਂ ਟਾਈਮ ਬਾਊਂਡ ਕਰਵਾਓ, ਤੁਸੀਂ ਰਿਵੀਜ਼ਨ ਦੇ ਵਿੱਚ ਆਓ, ਉਹਨੂੰ ਹਾਈ ਕੋਰਟ ਤੋਂ ਟਾਈਮ ਬਾਊਂਡ ਕਰਵਾਓ। ਟਾਈਮ ਬਾਊਂਡ ਨਾਲ ਕੀ ਹੋਊਗਾ, ਜਿਹੜਾ ਫੈਸਲਾ ਸੇ ਤੁਹਾਨੂੰ ਤਿੰਨ ਸਾਲ ਬਾਅਦ ਮਿਲਣਾ ਸੀ, ਉਹ ਹੋ ਸਕਦਾ ਤੁਹਾਨੂੰ ਡੇਢ ਸਾਲ 'ਚ ਮਿਲ ਜੇ, ਸਾਲ 'ਚ ਮਿਲ ਜੇ।